ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਜਿਹੜੀ ਆਪਾਂ ਝੋਟੀ ਦੀ ਵੀਡੀਓ ਪਾਈ ਸੀ ਨਾ ਚੈਨਲ ਤੇ, ਬਾਈ ਜੱਸੀ ਵਾਲੀ, ਭੂਆ ਖੇੜੀ ਵਾਲੀ, ਤਾਂ ਝੋਟੀ ਸੂਪੀ ਸੀ, ਤਾਂ ਬਹੁਤ ਹੀ ਸੋਹਣੇ ਨੀਲੀ ਰਾਵੀ ਦੇ ਬੱਚੇ ਨੂੰ ਜਨਮ ਦਿੱਤਾ, ਮੇਲ ਕਾਫ ਨੂੰ ਜਨਮ ਦਿੱਤਾ। ਬਹੁਤ ਸ਼ਾਨਦਾਰ ਬੱਚਾ, ਬੱਚੇ ਦੇ ਵਿੱਚ ਸਾਰੀਆਂ ਕੁਆਲਟੀਆਂ, ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਬੱਚੇ ਨੂੰ ਜਨਮ ਦਿੱਤਾ। ਤਾਂ ਝੋਟੀ ਬਣੀ ਵੀ ਬਹੁਤ ਸੋਹਣੀ, ਬਾਕਮਾਲ। ਇੱਕ ਵਾਰ ਸੂ ਕੇ ਪਸ਼ੂ ਬੁੱਝਦਾ ਆ ਥੋੜਾ, ਮਾਮੂਲੀ ਜੀ ਬੁਝੀ ਆ ਝੋਟੀ ਤਾਂ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਫਿਰ ਵੀ ਬਹੁਤ ਸੋਹਣੀ ਬਣੀ ਆ। ਇੱਕ ਵਾਰ ਤਾਂ ਪਸ਼ੂ, ਜੱਸੀ ਵੀ ਮਾੜੀ ਜਿਹੀ ਇੱਧਰ ਨੂੰ ਕਰ ਦੋ, ਇੱਕ ਵਾਰ ਤਾਂ ਪਸ਼ੂ ਥੋੜਾ ਬੁੱਝਦਾ ਆ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਥੱਲੇ ਪੱਲੇ ਦੀ ਬਹੁਤ ਸਾਫ਼ ਬਣੀ ਆ। ਕਰੋ ਦੋਸਤੋ ਚੈੱਕ, ਥੱਲੇ ਜਿਹੜੇ ਥਾਣਾ ਲੇਵਾ ਬਹੁਤ ਹੀ ਸ਼ਾਨਦਾਰ ਬਣਾ ਕੇ ਕਰਮਾਂ ਵਾਲੀ ਸੂਈ ਆ। ਨਾਲੇ ਇਹ ਚੋਂ ਦੁੱਧ ਚੋਇਆ ਹੋਇਆ, ਫੇਰ ਵੀ ਕਰਮਾਂ ਵਾਲੀ ਦਾ ਲੇਵਾ ਬਹੁਤਾ ਸੋਹਣਾ ਖਿੜਿਆ ਹੋਇਆ। ਲਓ ਵੀ ਇਹ ਨਾ ਬਾਈ ਜੱਸੀ ਵੱਲ ਪਾਰਟੀ ਹੋ ਗਈ ਆ, ਤਾਂ ਮੈਂ ਜੱਸੀ ਬਾਈ ਨੇ ਸੇਲ ਕਰਤੀ ਆ। ਤਾਂ ਬਾਈ ਉਹਨੀ ਪਹੁੰਚੇ ਹੋਏ ਆ ਜਿਨ੍ਹਾਂ ਨੇ ਮੈਂ ਲਈ ਆ। ਆ ਜਾਓ ਬਾਈ ਜੀ, ਤਾਂ ਬਾਈ ਉਹਨਾਂ ਤੋਂ ਵੇਰਵਾ ਲੈਨੇ ਆ, ਤਾਂ ਬਾਈ ਉਹਨਾਂ ਨੇ ਘਰੇ ਰੱਖਣ ਦੀ ਲਈ ਆ, ਕਿਹੜਾ ਏਰੀਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ।
ਚਲੋ ਵਧੀਆ ਜੀ। ਬਾਈ ਜੀ ਕਿਹੜਾ ਏਰੀਆ ਜੀ ਆਪਣਾ?
ਬਾਈ ਆਪਣਾ ਪਿੰਡ ਲੌਂਗੋਵਾਲ ਹੈ, ਜ਼ਿਲ੍ਹਾ ਸੰਗਰੂਰ ਹੈ।
ਲਓ ਬਈ ਦੋਸਤੋ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਆ ਜੀ। ਠੀਕ ਹੈ ਜੀ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਸਹੀ ਹੈ ਜੀ, ਸਹੀ ਹੈ। ਬਾਈ ਆਪਾਂ ਘਰੇ ਰੱਖਣ ਲਈ ਲਈ ਹੈ ਜੀ?
ਹਾਂ ਬਾਈ, ਆਪਾਂ ਘਰੇ ਰੱਖਣਾ।
ਡੈਰੀ ਦਾ ਕੰਮ ਹੈ ਜੀ ਆਪਣਾ?
ਹਾਂ ਬਾ ਡੈਰੀ ਦੇ ਮੈਨੂੰ।
ਠੀਕ ਹੈ ਜੀ, ਤਾਂ ਘਰੇ ਪਹਿਲਾਂ ਚੰਗੇ ਪਸ਼ੂ ਰੱਖੇ।
ਹਾਂ, ਡੰਗਰ ਹੈਗੇ ਨੇ ਪਹਿਲਾਂ ਵਧੀਆ ਆਪਣਾ ਚੰਗੇ।
ਠੀਕ ਹੈ ਜੀ। ਆਪਾਂ ਬਾਈ ਦੱਸ ਸਕਦੇ ਹਾਂ ਕਿੰਨੇ ਦੀ ਝੋਟੀ ਲਈ ਆ
ਬਾਈ ਆਪਾਂ
ਕਿ ਉਹ ਆਪਾਂ ਪਰਦਾ ਰੱਖਣਾ, ਕੋਈ ਚੱਕਰ ਨਹੀਂ?
ਨਾ ਨਾ ਬਾਈ, ਕੋਈ ਪਰਦਾ ਨਹੀਂ ਆਪਾਂ।
ਠੀਕ ਹੈ ਜੀ, ਤਾਂ ਕਿੰਨੇ ਦੀ ਬਾਈ ਇਹ ਝੋਟੀ ਲਈ ਹੈ ਜੀ?
ਬਾਈ ਆਪਾਂ ਦੋ ਲੱਖ ਬਾਰਾਂ ਹਜ਼ਾਰ ਦੀ ਝੋਟੀ ਲਈ।
ਲਓ ਬਈ ਦੋਸਤੋ, ਦੋ ਲੱਖ ਤੇ ਬਾਰਾਂ ਹਜ਼ਾਰ ਰੁਪਏ ਦੀ ਝੋਟੀ ਵਿਕੀ ਆ। ਜੱਸੀ ਬਾਈ ਮੁਬਾਰਕਾਂ ਜੀ, ਪਾਰਟੀ ਹੋ ਗਈ ਤੁਹਾਡੇ ਵੱਲ।
ਹਾਂਜੀ ਵੀਰ, ਉਹ ਵੀ ਥੋੜੀ ਨਾ ਸਿਫਾਰਸ਼ ਪਵਾ ਲਈ ਚੰਡੀਗੜ੍ਹ ਤੋਂ। ਮੈਂ ਤਾਂ ਦੋ ਪੱਚੀ ਤੇ ਅੜਿਆ ਸੀਗਾ।
ਅੱਛਾ ਜੀ, ਠੀਕ ਹੈ ਜੀ,
ਇਹਨਾਂ ਦੇ ਆਪਣੇ ਬੰਦੇ ਬਾਈ ਰਿਸ਼ਤੇਦਾਰ ਆ ਚੰਡੀਗੜ੍ਹ, ਉਹਨਾਂ ਦੇ ਫੋਨ, ਉਹ ਵੀ ਮੇਰੇ ਬਾਕੀ ਬੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹਦੇ ਕਰਕੇ ਫਿਰ ਥੋੜਾ ਦਬਣਾ ਪੈ ਗਿਆ ਜੀ।
ਹਾਂ ਚਲੋ, ਤਾਂ ਬਈ ਇੰਨੇ ਚ ਮਹਾਰਾਜ ਦੀ ਕਿਰਪਾ ਦੇ ਨਾਲ ਤੁਹਾਨੂੰ ਬਹੁਤ ਚੰਗੀ ਆ। ਤੁਸੀਂ ਇਹਨੂੰ ਝੋਟੀ ਨੂੰ ਚੰਗੀ ਸਾਂਭੋ ਤਾਂ ਅਗਲਾ ਸੂਆ ਨਮੈਸ਼ ਦੇ ਨੇੜੇ ਦਾ ਪੈ ਗਿਆ ਨਾ, ਪਰਮਾਤਮਾ ਦੀ ਕਿਰਪਾ ਦੇ ਨਾਲ ਮੇਲੇ ਦੇ ਨੇੜੇ ਦਾ ਸੂਆ ਪੈ ਗਿਆ, ਤਾਂ ਝੋਟੀ ਚੰਗਾ ਬੌਲਾ, ਹੁਣ ਵੀ ਬੌਲਾ ਤਾਂ ਚੰਗਾ ਜੱਸੀ ਬਈ ਤਿਆਰ ਹੋ।
ਪਾਸ ਕਰ ਲਈ ਵੀਰ।
ਠੀਕ ਹੈ ਜੀ, ਤਾਂ ਬੌਲਾ ਹੁਣ ਵੀ ਝੋਟੀ ਥੱਲੇ ਚੰਗਾ ਹੋਊਗਾ ਕਿਉਂਕਿ ਜੋਸ਼ ਆ ਲੇਵੇ ਦੇ ਵਿੱਚ, ਨਹੀਂ ਤਾਂ ਸੂ ਕੇ ਥੱਲੇ ਕੁਝ ਵੀ ਨਹੀਂ ਰਹਿੰਦਾ। ਮੈਂ ਪੰਦਰਾਂ ਵੀਹ ਦਿਨ ਬਾਅਦ ਚ ਬਣਦੀ ਹੁੰਦੀ ਆ। ਅਸਲ ਜਿਹੜੀ ਮੱਝ ਨੇ ਦੁੱਧ ਤੇ ਆਉਣਾ ਨਾ, ਉਹ ਪੂਰੇ ਅੱਜ ਤੋਂ ਵੀਹ ਦਿਨ ਤੱਕ ਆਉਣਾ, ਪਰ ਫਿਰ ਵੀ ਮੈਂ ਚੰਗੀ ਬਣੀ ਆ। ਇਹ ਦੋਸਤੋ ਜਿਹੜੀ ਦੁੱਧ ਵਾਲੀ ਮੱਝ ਹੁੰਦੀ ਆ ਉਹਦੀਆਂ ਕੁਆਲਟੀਆਂ ਹੁੰਦੀਆਂ, ਬਾਕੀ ਮੱਝ ਦੇ ਵਿੱਚ ਜਿਹੜੀਆਂ ਕੁਆਲਟੀਆਂ ਬਈ ਸਿੰਗ ਦੀ ਜੜ ਬਹੁਤ ਬਰੀਕ ਆ, ਹਰ ਪਾਸਿਓਂ ਕਰਮਾਂ ਵਾਲੀ ਦੇ ਵਿੱਚ ਕੁਆਲਿਟੀਆਂ ਬਹੁਤ ਆ, ਪਿੰਡਾ ਬਹੁਤ ਬਰੀਕ ਆ। ਤਾਂ ਜੇ ਬਾਈ ਉਹਨਾਂ ਨੇ ਘਰੇ ਰੱਖਣ ਲਈ ਲਈ ਆ ਤਾਂ ਬਾਈ ਉਹਨੀ ਚੰਗੀ ਮਿਹਨਤ ਕਰਨ ਤਾਂ ਕੰਪੀਟੀਸ਼ਨ ਲੜ ਕੇ ਆਪਣਾ ਸਥਾਨ ਵੀ ਪ੍ਰਾਪਤ ਕਰ ਸਕਦੇ ਆ ਦੁੱਧ ਚੁਆਈ ਦੇ ਵਿੱਚ, ਜਿੰਨੀ ਚੰਗੀ ਝੋਟੀ ਆ। ਲਓ ਬਾਈ ਜੱਸੀ ਬਾਈ, ਤੁਹਾਨੂੰ ਵੀ ਬੜੀਆਂ ਬੜੀਆਂ ਮੁਬਾਰਕਾਂ, ਤਾਂ ਬਾਈ ਤੁਹਾਨੂੰ ਵੀ ਬੜੀਆਂ ਬੜੀਆਂ ਮੁਬਾਰਕਾਂ ਜੀ। ਪਰਮਾਤਮਾ ਕਿਰਪਾ ਕਰੇ ਤਾਂ ਝੋਟੀ ਰਾਜੀ ਬਾਜੀ ਰਹੇ, ਤਾਂ ਚੰਗੇ ਦੁੱਧ ਤੇ ਚੱਲੇ, ਤਾਂ ਅੱਗੋਂ ਤੁਹਾਡੇ ਘਰੇ ਰੰਗ ਭਾਗ ਲਾ ਦੇਵੇ। ਤਾਂ ਲਓ ਵੀ ਦੋਸਤੋ, ਬਾਈ ਜੱਸੀ ਨੂੰ ਮੁਬਾਰਕਾਂ ਦੇ ਦਿਓ ਕਮੈਂਟਾਂ ਦੇ ਵਿੱਚ। ਤਾਂ ਚੰਗੇ ਪਸ਼ੂ ਘਰੇ ਰੱਖਣ ਦਾ ਹੀ ਬਾਈ ਫਾਇਦਾ। ਜੱਸੀ ਬਾਈ ਇੱਕ ਵਾਰ ਤੋਰ ਕੇ ਦਿਖਾ ਦਿਓ ਸੂਈ ਹੋਈ ਕਿਵੇਂ ਦੀ ਬਣੀ ਆ। ਤਾਂ ਮੈਂ ਬਾਰ-ਬਾਰ ਇਹੀ ਗੱਲ ਕਰਦਾ ਹੁੰਦਾ ਬਈ ਤੁਸੀਂ ਹਾਂ ਰੱਸਾ ਫੜਾ ਦਿਓ ਬਾਈ ਉਹਨਾਂ ਨੂੰ, ਹੈਨਾ। ਲਓ ਫੜੋ ਬਾਈ ਰੱਸਾ। ਲਓ ਬਾਈ ਮਾੜੀ ਜਿਹੀ ਇੱਕ ਵਾਰ ਤੋਰ ਕੇ ਦਿਖਾ ਦਿਓ, ਤਾਂ ਰੱਸਾ ਫੜਾਉਣ ਵਾਲੀ ਰਸਮ ਕਰ ਲਓ ਬਾਈ। ਤਾਂ ਹਾਂ ਮਾੜਾ ਜਿਹਾ ਚਾਨਣ ਦੇ ਵਿੱਚ ਤੋਰ ਦਿਓ, ਇੱਧਰ ਨਾ ਥੋੜਾ ਪਤਾ ਨਹੀਂ ਸੀ ਲੱਗ ਰਿਹਾ ਪ੍ਰੋਪਰ। ਹਾਂ ਇੱਥੇ ਦਿਖ ਰਹੀ ਆ ਝੋਟੀ, ਠੀਕ ਹੈ ਜੀ। ਲਓ ਬਾਈ ਦੋਸਤੋ, ਬਾ ਕਮਾਲ ਝੋਟੀ ਆ, ਬੇਹਿਸਾਬ ਚੰਗੇ। ਲਓ ਫੜੋ ਬਾਈ ਰੱਸਾ। ਵਾਹ ਜੀ ਵਾਹ, ਸੱਚੇ ਪਾਤਸ਼ਾਹ ਕਰੇ ਪ੍ਰਮਾਤਮਾ ਕਿਰਪਾ। ਮੁਬਾਰਕਾਂ ਵੀਰੇ ਬੜੀਆਂ ਬੜੀਆਂ ਜੀ, ਠੀਕ ਹੈ ਜੀ। ਲਓ ਬਾਈ ਦੋਸਤੋ, ਆ ਹੋਈ ਆ ਬਾਈ ਜੱਸੀ ਵਾਲੀ ਝੋਟੀ ਸੇਲ। ਲਓ ਹੁਣ ਗੱਡੀ 'ਚ ਹੀ ਚੜਾ ਲਓ ਵੀਰੇ, ਹਨਾ। ਹਾਂਜੀ ਹਾਂ, ਖੋਲੋ ਵੀਰੇ ਬੱਚਾ ਖੋਲੋ, ਪ੍ਰਮਾਤਮਾ ਕਰੇ ਕਿਰਪਾ। ਲਓ ਬਾਈ ਬਹੁਤ ਸੋਹਣੀ ਝੋਟੀ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਐਦਾਂ ਹੀ ਰਾਜੀ ਬਾਜੀ ਰਵੇ, ਤਾਂ ਲੈਣਿਓ ਲਾਭ ਕਰੇ, ਰੰਗ ਭਾਗ ਲਾ ਦੇਵੇ ਬਾਈ ਉਹਨਾਂ ਨੂੰ। ਬਹੁਤ ਖੂਬਸੂਰਤ ਝੋਟੀ ਆ। ਲਓ ਵੀ ਦੋਸਤੋ, ਐਸੇ ਚੰਗੇ ਪਸ਼ੂ ਖਰੀਦਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਤਾਂ ਆਪਣੇ ਨਾਲ ਜੁੜਿਆ ਰਿਹਾ, ਜੁੜੋ ਵੱਧ ਤੋਂ ਵੱਧ ਭਰਾ।
ਇਹ ਸਿੰਘਾਂ ਨੂੰ ਪਿੱਛੇ ਕਰ ਦਿੰਦਾ ਕਲਿਆਰਾ, ਚੱਲ ਠੀਕ ਹੈ।
ਹਾਂਜੀ ਹਾਂ, ਇਹਨਾਂ ਤੋਂ ਕੰਨਾਂ ਤੋਂ ਪਿੱਛੇ ਕਰ ਲਓ।
ਹਾਂ, ਕਲਿਆਰਾ ਕੰਨਾਂ ਤੋਂ ਪਿੱਛੇ ਕਰ ਦੇ।
ਹੂੰ ਸਹੀ ਹੈ ਜੀ। ਲਓ ਵੀ ਦੋਸਤੋ, ਜੇ ਇਦਾਂ ਦੇ ਚੰਗੇ ਚੰਗੇ ਪਸ਼ੂ ਦੇਖਣੇ ਚਾਹੁੰਦੇ ਹੋ ਜਾਂ ਖਰੀਦਣੇ ਚਾਹੁੰਦੇ ਹੋ ਤਾਂ ਕਰ ਲਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।